ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਆਪਣੇ ਰੱਬ ਵਰਗੇ ਸਰੋਤਿਆਂ ਦਾ ਸਤਿਕਾਰ ਕਰਦੀ ਹਾਂ। ਤੇ ਲਓ, ਅੱਜ ਮੈਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਉਸ ਲੋਕ ਗੀਤ ਦੇ ਵਿੱਚ ਤੁਸੀਂ ਬਹੁਤ ਹੀ ਘੱਟ ਸੁਣਿਆ ਹੋਊਗਾ ਤੇ ਬਹੁਤ ਹੀ ਘੱਟ ਵਾਪਰਦਾ ਆਪਣੇ ਸਮਾਜ ਵਿੱਚ। ਤੇ ਇੱਕ ਬੇਟੀ ਵਿਆਹ ਕੇ ਉਹਦੇ ਸਹੁਰੇ ਘਰ ਚਲੀ ਗਈ ਤੇ ਬਹੁਤ ਹੀ ਵਧੀਆ ਪਰਿਵਾਰ ਹੈ, ਪਰ ਉਹ ਕੁੜੀ ਜਿਹੜੀ ਹੈਗੀ ਹੈ, ਉਹ ਆਪ ਸਹੁਰਿਆਂ ਨੂੰ ਤੰਗ ਕਰਦੀ ਹੈ ਤੇ ਉੱਥੋਂ ਲੜ ਕੇ ਘਰੇ ਆ ਗਈ ਆਪਣੇ ਮਾਪਿਆਂ ਦੇ। ਤੇ ਫਿਰ ਮਾਂ ਨੂੰ ਦੱਸਣ ਲੱਗ ਗਈ ਵੀ ਮੈਨੂੰ ਐਂ ਕਰਦੇ ਨੇ, ਐਂ ਕਰਦੇ ਨੇ ਸਹੁਰੇ, ਹੈ ਨਾ, ਮੇਰੀ ਸੱਸ ਸਵੇਰੇ ਉੱਠਣ ਨੂੰ ਕਹਿੰਦੀ ਹੈ। ਤਾਂ ਫਿਰ ਮਾਂ ਨੇ ਉਸ ਕੁੜੀ ਨੂੰ ਸਮਝਾਇਆ ਵੀ ਤੇਰੇ 'ਚ ਸਾਰੇ ਨੁਕਸ ਨੇ ਤੇ ਤੇਰੀ ਭਰਜਾਈ ਵੀ ਤਾਂ ਸਾਰੇ ਕੰਮ ਕਰਦੀ ਹੈ ਘਰੇ, ਤੇ ਤੂੰ ਉੱਥੇ ਹੀ ਮਤਲਬ ਉਹਨਾਂ ਦੇ ਆਗਿਆਕਾਰ ਬਣ ਕੇ ਰਹੇਂਗੀ ਤਾਂ ਤੂੰ ਚੰਗੀ ਰਹੇਂਗੀ। ਤੇ ਇਹ ਮੱਤ ਹਰੇਕ ਮਾਂ ਨਹੀਂ ਦਿੰਦੀ ਤੇ ਮਾਵਾਂ ਨੂੰ ਵੀ ਐਂ ਚਾਹੀਦਾ ਹੈ, ਹੈ ਨਾ। ਤੇ ਤੁਸੀਂ ਇਸ ਗੀਤ ਰਾਹੀਂ ਸੁਣੋਗੇ, ਫਿਰ ਉਹ ਕੁੜੀ ਨੇ ਆਪਣੀ ਭੁੱਲ ਬਖਸ਼ਾ ਲਈ। ਕਹਿੰਦੇ ਉਹ ਨਾ ਭੁੱਲਿਆ ਜਾਣੀਏ ਜੋ ਮੁੜ ਘਰ ਆਵੇ, ਕਿਉਂਕਿ ਜਦੋਂ ਧੀ ਵਿਆਹੀ ਜਾਂਦੀ ਹੈ ਫਿਰ ਉਹਦਾ ਮਾਪਿਆਂ ਦੇ ਘਰੇ ਉਸ ਤਰ੍ਹਾਂ ਗੁਜ਼ਾਰਾ ਨਹੀਂ ਹੁੰਦਾ ਜਿਵੇਂ ਕੁਮਾਰੀ ਦਾ ਹੁੰਦਾ ਹੁੰਦਾ ਹੈ ਨਾ। ਤੇ ਲਓ, ਤੁਸੀਂ ਸੁਣਿਓ ਇਸ ਗੀਤ ਨੂੰ। ਤੇ ਫਿਰ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਨੁਕਤਾ ਹੈਗਾ ਜਿਹੜਾ ਵੀ ਮਤਲਬ ਬੇਟੀ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਕਹਿੰਦੇ ਸੰਜੋਗ ਨਹੀਂ ਜੁੜ ਰਹੇ। ਉਹ ਮੈਂ ਤੁਹਾਨੂੰ ਉਸ ਤਰ੍ਹਾਂ ਹੀ ਸ਼ਿਵ ਪੁਰਾਣ 'ਚ ਦੱਸਿਆ ਹੋਇਆ, ਜਿਵੇਂ ਉਸ ਤਰ੍ਹਾਂ ਦੇ ਨੁਕਤਾ ਦੱਸੂਗੀ, ਬਹੁਤ ਹੀ ਮਾਮੂਲੀ ਜਿਹਾ, ਤੇ ਉਹ ਬੇਟੀ ਤੋਂ ਕਰਾਓ, ਮੇਰਾ ਭੋਲਾ ਸ਼ੰਕਰ ਕਰੂ, ਬਹੁਤ ਵਧੀਆ ਵਰ ਮਿਲੂਗਾ। ਤੇ ਲਓ, ਹੁਣ ਤੁਸੀਂ ਮਾਣੋ ਇਸ ਗੀਤ ਦਾ ਆਨੰਦ। ਇਸ ਗੀਤ ਨੂੰ ਤਾਂ ਤੁਹਾਨੂੰ ਸਮਝ ਆਊ, ਇਹਨੂੰ ਅਖੀਰ ਤੱਕ ਸੁਣਿਓ, ਥੋੜ੍ਹਾ ਲੰਬਾ ਹੈ ਉਹ, ਹੈ ਨਾ। ਤੇ ਫਿਰ ਮਾਂ ਨੇ ਕੀ ਸਿੱਖਿਆ ਦਿੱਤੀ ਹੈ, ਸਾਰੀਆਂ ਮਾਵਾਂ ਨੂੰ ਇਸ ਤਰ੍ਹਾਂ ਦੀ ਸਿੱਖਿਆ ਦੇਣੀ ਚਾਹੀਦੀ ਹੈ। ਤੇ ਜਿਹੜੀਆਂ ਸੱਸਾਂ ਤੰਗ ਕਰਦੀਆਂ ਨੇ, ਉਹ ਬਹੁਤ ਘੱਟ ਤੰਗ ਕਰਦੀਆਂ ਨੇ ਹੁਣ, ਹੁਣ ਤਾਂ ਕੁੜੀਆਂ ਹੀ ਤੰਗ ਕਰਦੀਆਂ ਨੇ। ਤੇ ਸੱਸਾਂ ਨੂੰ ਵੀ ਫਿਰ ਮਾਵਾਂ ਬਣ ਕੇ ਚਾਹੀਦਾ ਵੀ ਅਸੀਂ ਕਹਿੰਦੇ ਸਾਡੀ ਧੀ ਦਾ ਵੀ ਰਿਸਪੈਕਟ ਹੋਵੇ, ਅਸੀਂ ਨਾ ਕਰੀਏ, ਹੈ ਨਾ। ਪਰ ਉਹ ਬਹੁਤ ਘੱਟ ਕੇਸ ਨੇ, ਹੁਣ ਕੁੜੀਆਂ ਦੇ ਕੇਸ ਹੈਗੇ ਨੇ। ਤੇ ਮਾਪਿਆਂ ਨੂੰ ਆਪਣੀ ਧੀ ਨੂੰ ਪੂਰੀ ਸਿੱਖਿਆ ਦੇਣੀ ਚਾਹੀਦੀ ਹੈ ਵੀ ਭਾਈ ਦੁੱਖ ਸੁੱਖ ਤਾਂ ਉਹਨਾਂ ਨਾਲ ਹੀ ਕੱਟਣੇ ਨੇ, ਹੈ ਨਾ। ਤੇ ਕੋਈ ਮਾਰਦਾ ਤਾਂ ਨਹੀਂ ਕੋਈ, ਜੇ ਉੱਥੇ ਗਲਤ ਹੁੰਦਾ ਹੈਗਾ। ਇਹ ਤੁਸੀਂ ਸੁਣਿਆ ਉਹ ਕੁੜੀ ਨਾਲ ਫਿਰ ਮਾਂ ਨੇ ਕੀ ਗੱਲਬਾਤ ਕਰੀ ਹੈ। ਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਤੇ ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ ਕਮੈਂਟ ਸ਼ੇਅਰ ਤਾਂ ਜ਼ਰੂਰ ਹੀ ਕਰਿਓ। ਆਪੇ ਕਰ ਤੂੰ ਟੋਲਿਆ ਵੇ ਬਾਬਲਾ, ਹੱਥੀਂ ਕਾਜ ਰਚਾਇਆ, ਤੇਰੇ ਸਦਾਏ ਸੱਜਣਾ ਨਾਲ ਤੁਰ ਗਈ ਵੇ, ਤੇਰੀ ਪੱਗ ਨੂੰ ਦਾਗ ਨਾ ਲਾਇਆ।
ਜਦ ਹੋਵਣ ਲੱਗੀ ਵਿਦਾਈ, ਮਾਂ ਆਖੇ ਧੀਏ ਘਰ ਜਾ ਆਪਣੇ, ਦੋਹਾਂ ਘਰਾਂ ਦੀ ਲਾਜ ਤੂੰ ਰੱਖਣੀ, ਦੋਹਾਂ ਦੇ ਪਰਦੇ ਕੱਜਣੇ। ਕੈਸਾ ਘਰ ਤੂੰ ਟੋਲਿਆ ਵੇ ਬਾਬਲਾ, ਮੈਨੂੰ ਰਾਸ ਨਾ ਆਇਆ। ਆਪੇ ਹੱਥੀਂ ਕਾਜ ਰਚਾਇਆ ਵੇ ਬਾਬਲਾ, ਮੈਨੂੰ ਰਾਸ ਨਾ ਆਇਆ। 8 ਵਜੇ ਉੱਠਾਂ ਸੱਸ ਆਖੇ ਨੂੰਹੇ, ਉੱਠਿਆ ਕਰ ਤੂੰ ਤੜਕੇ। ਮੈਂ ਕੋਰਾ ਜਵਾਬ ਦਿੱਤਾ ਨੀ ਮਾਏ, ਆ ਗਈ ਸੱਸ ਨਾਲ ਲੜ ਕੇ। ਬਹੁਤ ਬੋਲ ਕੁਬੋਲ ਹੋਏ ਨੀ ਮਾਏ, ਮੈਂ ਤਾਂ ਬਹੁਤੀ ਗੁੱਸਾ ਜਤਾਇਆ। ਕੈਸਾ ਘਰ ਤੂੰ ਟੋਲਿਆ ਵੇ ਬਾਬਲਾ, ਮੈਨੂੰ ਰਾਸ ਨਾ ਆਇਆ। ਬਹਿ ਜਾ ਧੀਏ ਖਾ ਲੈ ਰੋਟੀ, ਤੇਰੀ ਭਾਬੋ ਨੇ ਤੜਕੇ ਹੀ ਸਾਗ ਬਣਾਇਆ। ਮੱਝਾਂ ਗਾਈਆਂ ਚੋ ਕੇ ਨੀ ਧੀਏ ਉਹਨੇ ਸਾਰਾ ਕੰਮ ਨਿਪਟਾਇਆ। ਹੱਸ ਹੱਸ ਬੋਲ ਪੁਗਾਉਂਦੀ ਮੇਰੇ ਨੀ ਉਹਨੇ ਕਦੇ ਨਾ ਹਰਖ ਜਤਾਇਆ। ਕਿਵੇਂ ਸੱਸ ਅੱਗੇ ਬੋਲੀਦਾ ਧੀਏ, ਮੈਂ ਹੀ ਨਾ ਤੈਨੂੰ ਸਿਖਾਇਆ। ਉੱਠਿਆ ਕਰ ਤੂੰ ਸਵੇਰੇ ਧੀਏ, ਨੀ ਤੂੰ ਹੁਣ ਨਾ ਰਹੀ ਨਿਆਣੀ। ਸਾਰੇ ਘਰ ਦੇ ਕੰਮ ਕਰੀਂ ਨੀ, ਨਾਲੇ ਸਾਂਭ ਲੈ ਜ਼ਿੰਮੇਵਾਰੀ।
ਸੌਰਾ ਮੇਰਾ ਸਰਪੰਚ ਪਿੰਡ ਦਾ, ਮਹਿਫ਼ਲਾਂ ਲਾ ਲਾ ਬਹਿੰਦਾ। ਸਾਰਾ ਦਿਨ ਚੁੱਲ੍ਹੇ ਤੇ ਚੜ੍ਹਿਆ ਨੀ ਮਾਏ, ਚਾਹ ਦਾ ਪਤੀਲਾ ਰਹਿੰਦਾ। ਇੱਕ ਵਾਰ ਬਣਾਵਾਂ, ਦੋ ਵਾਰ ਬਣਾਵਾਂ, ਮੈਂ ਤਾਂ ਕੁੰਡਾ ਲਾ ਕਮਰੇ ਵਿੱਚ ਬਹਿੰਦੀ। ਫਿਰ ਨਾ ਸੱਸ ਮੇਰੀ ਮਾਏ ਨੀ ਮੈਨੂੰ ਕਿਸੇ ਕੰਮ ਨੂੰ ਕਹਿੰਦੀ। ਸੱਸ ਬਣਾਵੇ ਨਾ ਬਣਾਵੇ, ਉਹਨੇ ਆਪ ਹੀ ਸਿਰ ਤੇ ਚੜ੍ਹਾਇਆ। ਮੈਨੂੰ ਘਰ ਜੋ ਟੋਲਿਆ ਵੇ ਬਾਬਲਾ, ਮੈਨੂੰ ਰਾਸ ਨਾ ਆਇਆ। ਸੌਰਾ ਤੇਰਾ ਰੱਬ ਰੂਪ ਧੀਏ ਨੀ ਸਾਰੇ ਪਿੰਡ ਦੇ ਲੋਕੀ ਕਹਿੰਦੇ। ਬਜ਼ੁਰਗਾਂ ਨਾਲ ਘਰ ਵਿੱਚ ਸਰਦਾਰੀ, ਬੰਦਿਆਂ ਕੋਲ ਹੀ ਬੰਦੇ ਬਹਿੰਦੇ। ਭਾਗਾਂ ਵਾਲਾ ਘਰ ਤੇਰਾ ਧੀਏ, ਜਿੱਥੋਂ ਕੋਈ ਨਾ ਜਾਵੇ ਤਿਹਾਇਆ। ਤੇਰੀਆਂ ਗੱਲਾਂ ਸੁਣ ਸੁਣ ਧੀਏ, ਸਾਡਾ ਦਿਲ ਘਬਰਾਇਆ। ਐਨਾ ਸੋਹਣਾ ਘਰ ਬਾਰ ਲੱਭਿਆ, ਤੈਨੂੰ ਕਿਉਂ ਨਾ ਰਾਸ ਨੀ ਆਇਆ? ਚੱਲ ਤੇਰੀ ਇਹ ਗੱਲ ਮੰਨ ਲਈ ਮਾਏ, ਪਰ ਛੋਟੀ ਨਣਦ ਨੇ ਬਹੁਤ ਸਤਾਇਆ। ਭਾਬੀ ਮਾਂ ਆਖ ਆਖ ਕੇ ਹਰ ਚੀਜ਼ 'ਚ ਹਿੱਸਾ ਪਾਇਆ। ਨੀ ਮਿੱਠੇ ਬੋਲ ਬੋਲ ਕੇ ਉਹਨੇ ਸਾਰਾ ਟੱਬਰ ਭਰਮਾਇਆ। ਆਪੇ ਘਰ ਤੂੰ ਟੋਲਿਆ ਬਾਬਲਾ, ਪਰ ਮੇਰੇ ਰਾਸ ਨਾ ਆਇਆ।
ਗੱਲ ਸੁਣ ਮੇਰੀਏ ਲਾਡੋ ਧੀਏ, ਧੀਆਂ ਰੌਣਕਾਂ ਹੁੰਦੀਆਂ ਵਿਹੜੇ ਦੀ। ਤੂੰ ਵੀ ਧੀਏ ਰੌਣਕ ਆਪਣੇ ਮਾਪਿਆਂ ਤੇ ਵੀਰਾਂ ਦੀ ਖੇੜੇ ਦੀ। ਜਿੱਥੇ ਧੀਆਂ ਨੇ ਖਾਣੇ, ਉੱਥੇ ਦੁੱਗਣੇ ਹੁੰਦੇ ਦਾਣੇ। ਇੱਕ ਦਿਨ ਛੱਡ ਤੁਰ ਜਾਣਾ ਉਹਨੇ ਵੀ, ਉਹ ਵੀ ਧਨ ਪਰਾਇਆ। ਨੀ ਤੂੰ ਕਰੇਂ ਗਲਤੀਆਂ, ਆਖੇਂ ਸਹੁਰਾ ਘਰ ਰਾਸ ਨੀ ਆਇਆ। ਜੋ ਮੈਨੂੰ ਵਰ ਟੋਲਿਆ ਮਾਏ, ਮੇਰੇ ਮਨ ਨੂੰ ਓਹੀ ਓਹੀ ਭਾਉਂਦਾ। ਇੱਕ ਇੱਕ ਕਰਕੇ ਮਾਏ ਮੇਰੇ ਸਾਰੇ ਸ਼ੌਂਕ ਪੁਗਾਉਂਦਾ। ਤੇਰੀਆਂ ਸਿਫਤਾਂ ਇੰਜ ਕਰੇ ਜਿਵੇਂ ਤੁਸੀਂ ਹੀ ਉਸ ਦੇ ਮਾਪੇ। ਬਾਕੀ ਸਾਰੇ ਟੱਬਰ ਨੇ ਮਾਏ ਮੈਨੂੰ ਖੂਬ ਸਤਾਇਆ। ਆਪੇ ਕਰੀ ਜੋ ਟੋਲਿਆ ਬਾਬਲਾ, ਪਰ ਮੈਨੂੰ ਰਾਸ ਨਾ ਆਇਆ। ਜੇ ਉਹ ਫਰਕ ਨਹੀਂ ਕਰਦਾ ਧੀਏ, ਤਾਂ ਤੂੰ ਕਿਉਂ ਫਰਕ ਕਰਦੀ ਏਂ? ਨਿੱਕੀ ਨਿੱਕੀ ਗੱਲ ਤੇ ਉਹਦੇ ਮਾਪਿਆਂ ਨਾਲ ਕਿਉਂ ਲੜਦੀ ਏਂ? ਹੱਸਦੀ ਆਇਆ ਕਰ ਪੇਕਿਆਂ ਨੂੰ, ਮੈਂ ਤਾਂ ਇਹੋ ਖ਼ੁਆਬ ਸਜਾਇਆ। ਧੀਆਂ ਦੇ ਸਿਰ ਉੱਤੇ ਰੱਬ ਨੇ ਇੱਜ਼ਤਾਂ ਦਾ ਤਾਜ ਸਜਾਇਆ। ਆ ਗਈ ਸਮਝ ਸਾਰੀ ਮੈਨੂੰ ਮਾਏ, ਮੇਰੀ ਮੱਤ ਗਈ ਸੀ ਮਾਰੀ। ਆਪਣੇ ਫਰਜ਼ ਨਿਭਾਊਂ ਸਾਰੇ, ਜੋ ਪੁੰਨ ਹੁੰਦਾ ਭਾਰੀ। ਅੱਜ ਹੀ ਆਪਣੇ ਘਰ ਨੂੰ ਜਾਵਾਂ, ਆਪਣੀ ਭੁੱਲ ਬਖਸ਼ਾਵਾਂ। ਸੱਸ ਨੂੰ ਕਦੇ ਨਾ ਬੋਲੀਂ ਮੰਦਾ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ।
ਮਾਏ ਤੂੰ ਮੈਨੂੰ ਕੋਲ ਬਿਠਾ ਕੇ ਇੱਕ ਸੋਹਣਾ ਸਬਕ ਸਿਖਾਇਆ। ਅੱਜ ਆਪਣੀ ਧੀ ਦਾ ਘਰ ਮਾਏ ਟੁੱਟਣੋਂ ਤੂੰ ਹੀ ਬਚਾਇਆ। ਇੱਕ ਸੋਹਣਾ, ਇੱਕ ਸੋਹਣਾ ਸਬਕ ਸਿਖਾਇਆ ਅਮੜੀਏ, ਸੋਹਣਾ ਸਬਕ ਸਿਖਾਇਆ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ। ਇਹ ਬਹੁਤ ਘੱਟ ਮਾਵਾਂ ਹੁੰਦੀਆਂ, ਬਾਕੀ ਧੀ ਦੀ ਸੁਣ ਲੈਂਦੀਆਂ ਨੇ ਤੇ ਫਿਰ ਜਿਵੇਂ ਜਿਵੇਂ ਧੀ ਨੇ ਗੱਲਾਂ ਦੱਸੀਆਂ ਤੇ ਮਾਂ ਨੂੰ ਸਮਝ ਆਈ ਵੀ ਤੂੰ ਤਾਂ ਸਾਰਾ ਤੇਰੀ ਗਲਤੀ ਹੈ, ਹੈ ਨਾ। ਤੇ ਨਾਲੇ ਧੀਆਂ ਘਰੇ ਨਹੀਂ ਸੌਂਦੀਆਂ, ਜਦੋਂ ਵਿਆਹ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਉਹਨਾਂ ਦਾ ਉਹੀ ਘਰ ਹੁੰਦਾ, ਉੱਥੇ ਕਈ ਦੁੱਖ ਸੁੱਖ ਆਉਂਦੇ ਨੇ, ਝੱਲਣੇ ਪੈਂਦੇ ਨੇ ਤੇ ਹਰ ਬੇਟੀ ਨੂੰ ਝੱਲਣੇ ਚਾਹੀਦੇ ਨੇ। ਇਸ ਗੀਤ ਤੋਂ ਵੀ ਸਬਕ ਲੈਣਾ ਚਾਹੀਦਾ ਹੈ ਤੇ ਮਾਵਾਂ ਨੂੰ ਵੀ ਸਬਕ ਲੈਣਾ ਚਾਹੀਦਾ ਹੈ। ਤੇ ਲਓ ਹੁਣ ਆ ਜਾਓ ਧੀ ਦੇ, ਬੇਟੀ ਦੇ ਵਿਆਹ ਦੇ ਵਿੱਚ। ਹੁਣ ਮੁੰਡਿਆਂ ਦਾ ਵੀ ਦੱਸਿਆ ਮੈਂ, ਜੇ ਮੁੰਡਿਆਂ ਦੇ ਵਿਆਹ ਦੇ ਵਿੱਚ ਕੋਈ ਦੇਰੀ ਹੋ ਰਹੀ ਹੈ, ਉਹ ਵੀ ਉਪਾਅ ਤੁਹਾਨੂੰ ਦੱਸਿਆ ਸੀ ਤੇ ਉਹ ਫਿਰ ਵੀ ਰਿਪੀਟ ਕਰੂੰਗੀ। ਤੇ ਲਓ ਹੁਣ ਸੁਣੋ, ਬੇਟੀਆਂ ਦੇ ਲਈ ਇੱਕ ਰਾਮਬਾਣ ਉਪਾਅ ਹੈ ਜੇ ਉਹਨਾਂ ਦੇ ਵਿਆਹ 'ਚ ਦੇਰੀ ਹੋ ਰਹੀ ਹੈ। ਕਹਿੰਦੇ ਬੇਟੀਆਂ ਦੇ ਵਿਆਹ 'ਚ ਜੇ ਦੇਰੀ ਹੋ ਰਹੀ ਹੈ ਤਾਂ ਸ਼ਿਵ ਪੁਰਾਣ ਵਿੱਚ ਇੱਕ ਉਪਾਅ ਦੱਸਿਆ ਕੌਸ਼ੀ ਮਹਾਰਾਜ ਨੇ। ਉਹ ਕਹਿੰਦੇ ਵੀ ਤੁਸੀਂ ਗੰਗਾ ਜਲ ਦੇ ਵਿੱਚ ਪਾਣੀ ਮਿਲਾ ਲਓ ਥੋੜ੍ਹਾ, ਤੇ ਉਹ ਪਾਣੀ ਮਿਲਾ ਕੇ ਸੂਤੀ ਕੱਪੜੇ ਵਿੱਚ ਛਾਣ ਕੇ ਫਿਰ ਇੱਕ ਜਲ ਦਾ ਲੋਟਾ ਲਿਆ ਕੇ ਤੁਸੀਂ ਲੈ ਕੇ ਬੇਟੀ ਸ਼ਿਵ ਮੰਦਰ ਜਾਵੇ ਤੇ ਉਹ ਫਿਰ ਸ਼ਿਵਲਿੰਗ 'ਤੇ ਉਹ ਜਲ ਚੜ੍ਹਾਵੇ ਤੇ ਇੱਕ ਤਾਂ ਬਿਲ ਪੱਤਰ ਹੁੰਦੇ ਨੇ, ਬਿਲ ਫਲ, ਉਹ ਫਲ ਚੜ੍ਹਾ ਦੇ ਉਹਦੇ 'ਤੇ। ਤੇ ਫਿਰ ਉਹ ਕਹਿੰਦੇ ਜਿਸ ਤਰ੍ਹਾਂ ਵੀ ਬਿਲ ਪੱਤਰ ਚੜ੍ਹਾਉਣ ਨਾਲ ਘਰ ਵਿੱਚ ਸੁੱਖ ਸਮਰਿੱਧੀ ਆਉਂਦੀ ਹੈ, ਤੇ ਇਸੇ ਤਰ੍ਹਾਂ ਹੀ ਜਦੋਂ ਉਹ ਜਲ ਚੜ੍ਹਾ ਕੇ ਬਿਲ ਚੜ੍ਹਾਊਗੀ, ਬਿਲ ਫਲ ਚੜ੍ਹਾਊਗੀ, ਤਾਂ ਉਸ ਬੇਟੀ ਨੂੰ ਵੀ ਮਤਲਬ ਬਹੁਤ ਹੀ ਅੱਛਾ ਰਾਮ ਜਿਹਾ ਵਰ ਮਿਲੂ, ਸੀਤਾ ਰਾਮ ਦੀ ਜੋੜੀ ਬਣੂਗੀ। ਤੇ ਤੁਸੀਂ ਇਹ ਦੋ ਚਾਰ ਵਾਰੀ ਬੇਟੀ ਜ਼ਰੂਰ ਸੋਮਵਾਰ ਵਾਲੇ ਦਿਨ ਕਰ ਲਏ, ਇਹ ਉਪਾਅ ਤਾਂ ਕਦੇ ਵੀ ਕਰ ਲਏ, ਹੈ ਨਾ। ਤੇ ਸੋਮਵਾਰ ਫਿਰ ਸ਼ਿਵ ਜੀ ਦਾ ਦਿਨ ਹੈ, ਉਸ ਦਿਨ ਚੜ੍ਹਾਇਆ ਕਰੇ, ਅਗਲੇ ਸੋਮਵਾਰ ਫਿਰ ਚੜ੍ਹਾਇਆ, ਇੱਕ ਦੋ ਵਾਰੀ। ਬਿਲ ਤਾਂ ਤੁਹਾਨੂੰ ਪਤਾ ਨਾ, ਬਿਲ ਤਾਂ ਸਮਝਦੇ ਹੋ, ਤੇ ਉਹ ਬਿਲ ਲਿਆਇਓ ਤੇ ਉਹ ਉਹਦੇ ਜਲ ਚੜ੍ਹਾਊ ਗੰਗਾ ਜਲ ਤੇ ਉਹ ਪਾ ਕੇ ਜਲ, ਤੇ ਫਿਰ ਉੱਤੇ ਚਾੜ੍ਹ ਦਊਗੀ, ਹੈ ਨਾ, ਉਹ ਬਿਲ ਪੱਤਰ, ਸੌਰੀ, ਬਿਲ ਦਾ ਫਲ, ਤੇ ਨਮਸਕਾਰ ਕਰੂ। ਤੇ ਉਹ ਟਿੱਕਾ ਵਗੈਰਾ ਤਾਂ ਆਪਾਂ ਸਾਰੇ ਲਾਉਂਦੇ ਹੁੰਦੇ ਹਾਂ, ਹੈ ਨਾ। ਤੇ ਬਸ ਫਿਰ ਉਹ ਕਰਕੇ ਆਵੇ ਤੇ ਦੋ ਤਿੰਨ ਵਾਰੀ ਤੁਸੀਂ ਕਰੋਗੇ ਤੇ ਇੰਨਾ ਵਧੀਆ ਸੀਤਾ ਰਾਮ ਦੀ ਜੋੜੀ ਬਣਾ ਦੂ। ਤੇ ਲਓ ਮਾਣੋ ਹੁਣ ਇਸ ਗੀਤ ਦਾ ਆਨੰਦ ਤੇ ਇਸ ਨੁਕਤੇ ਦਾ ਆਨੰਦ। ਸਭ ਦੀਆਂ ਧੀਆਂ ਬੇਟੀਆਂ ਵਧੀਆ ਸੁਖੀ ਬਸਣ ਤੇ ਵਧੀਆ ਉਹਨਾਂ ਨੂੰ ਘਰ ਬਾਰ ਮਿਲਣ। ਤੇ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਨੁਕਤੇ ਤੇ ਨਵੇਂ ਆਪਾਂ ਗੀਤ ਨਾਲ ਮਿਲਾਂਗੇ, ਹੈ ਨਾ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।